ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੀਰਾਂ ਤੇ ਭੈਣਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ, ਉਹਦੇ ਨਾਲ ਤੁਹਾਡੇ ਭਰਾ ਨੂੰ ਮੋਟੀਵੇਸ਼ਨ ਮਿਲਦਾ ਥੋੜ੍ਹਾ ਜਿਹਾ ਅਗਲੀ ਵੀਡੀਓ ਬਣਾਉਣ ਲਈ। ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਕਰਨ ਲੱਗਿਆ ਮੈਂ, ਜੇ ਤਾਂ ਤੁਹਾਡੇ ਜਿਹਨੇ ਕਿਸੇ ਨੇ ਵੀ ਅੱਜ ਤੱਕ ਖਾਲੜਾ ਜੀ, ਜਸਵੰਤ ਸਿੰਘ ਖਾਲੜਾ ਜੀ ਦੇ ਬਾਰੇ, ਬਹੁਤ ਹੀ ਬੜੀ ਮਹਾਨ ਸ਼ਖਸੀਅਤ ਆਪਣੇ ਪੰਜਾਬ ਦੀ, ਆਪਣੀ ਕੌਮ ਦੀ, ਸਿੱਖਾਂ ਦੀ, ਉਹਨਾਂ ਨੇ ਉਹ ਚੀਜ਼, ਉਹ ਸੱਚ ਕੱਢ ਕੇ ਬਾਹਰ ਮਾਰਿਆ ਜਿਹੜਾ ਮਤਲਬ ਜੇ ਨਾ ਪਤਾ ਲੱਗਦਾ ਤਾਂ ਸ਼ਾਇਦ ਅੱਜ ਤੱਕ ਵਿਚਾਰੀਆਂ ਉਹ ਮਾਵਾਂ, ਉਹ ਭੈਣਾਂ, ਉਹਨਾਂ ਦੇ ਸ਼ਾਇਦ ਉਡੀਕ ਰਹਿੰਦੀ ਵੀ ਸ਼ਾਇਦ ਮੇਰਾ ਭਰਾ ਅੱਜ ਆ ਜਾਊਗਾ, ਮੇਰੀ ਭੈਣ ਨੂੰ ਕੋਈ ਕਿਸੇ ਭੈਣ ਨੂੰ ਉਡੀਕ ਹੋਣੀ ਸੀ ਮੇਰਾ ਭਰਾ ਆ ਜੂ, ਕਿਸੇ ਮਾਂ ਨੂੰ ਹੋਣੀ ਸੀ ਮੇਰਾ ਪੁੱਤ ਆ ਜੂ, ਅੱਖਾਂ ਤਰਸ ਗਈਆਂ ਹੋਣੀਆਂ ਸੀ। ਉਹਨਾਂ ਨੇ ਉਹ ਸ ਸੱਚ ਕੱਢ ਲਿਆ, ਬ ਕੱਢ ਕੇ ਬਾਹਰ ਲਿਆਂਦਾ, ਬੜਾ ਹੀ ਔਖਾ ਕੱਢ ਕੇ ਲਿਆਂਦਾ। ਯਾਨੀ ਉਹਨਾਂ ਨੇ ਵੀ ਕਿ ਕੋਈ ਉਹਨਾਂ ਨੂੰ ਸਬੂਤ ਨਹੀਂ ਸੀ ਮਿਲਦਾ ਪਿਆ। ਜਿਵੇਂ ਕਹਿ ਲਓ ਉਹਨਾਂ ਦੀ ਸਪੀਚ ਦੇ ਵਿੱਚ ਮੈਂ ਸੁਣਿਆ ਵੀ ਆਖਰਕਾਰ ਉਹਨਾਂ ਨੂੰ ਬਹੁਤ ਵੱਡੀ ਖੱਜਲ ਖੁਆਰੀ ਹੁੰਦੀ ਆ ਉਹਨਾਂ ਦੇ ਨਾਲ, ਪੈਰ ਪੈਰ 'ਤੇ ਚੈਲੰਜ ਸੀ ਉਹਨਾਂ ਦੇ ਲਈ ਵੀ ਇਹ ਹਰ ਗੱਲ ਅਤੇ ਉੱਪਰ ਸੀ ਕੇ ਪੀ ਐਸ ਗਿੱਲ ਉਹਨਾਂ ਨੂੰ ਗਲਤ ਦੱਸ ਦੱਸਦਾ ਸੀ, ਏ ਐਸ I the agent ਦੱਸਦਾ ਸੀ ਵੀ ਇਹ ਜਾਣ ਕੇ ਪ੍ਰੋਪੋਗੰਡਾ ਕਰਦੇ ਪਏ ਨੇ ਸਰਕਾਰ ਖਿਲਾਫ। ਤੁਸੀਂ ਇਹ ਦੇਖੋ ਵੀ ਉਹਨਾਂ ਨੂੰ ਉਹ ਤਾਂ ਸੋਚਦੇ ਹੋਣੇ ਵੀ ਸ਼ਾਇਦ ਸੌ ਦੋ ਸੌ ਹੋਣਗੇ, ਵੀ ਵੱਧ ਤੋਂ ਵੱਧ ਤਿੰਨ ਚਾਰ, ਇੰਨਾ ਤਾਂ ਸ਼ਾਇਦ ਉਹਨਾਂ ਨੇ ਵੀ ਇਮੈਜਨ ਨਹੀਂ ਕਰਿਆ ਹੋਣਾ ਵੀ ਇੰਨੇ ਲੋਕ ਮਾਰ ਚੁੱਕੇ ਆ, ਪੱਚੀ ਹਜ਼ਾਰ, ਪੱਚੀ ਹਜ਼ਾਰ ਤੋਂ ਵੀ ਵੱਧ ਸੀ ਉਹ ਤਾਂ। ਉਸ ਤੋਂ ਬਾਅਦ ਹੌਲੀ ਹੌਲੀ ਬਾਅਦ ਬਾਅਦ 'ਚੋਂ ਵੀ ਪਤਾ ਲੱਗਦਾ ਰਿਹਾ ਇੱਕ ਲੱਖ ਮੁੰਡਾ ਉਸ ਸਮੇਂ ਕਹਿੰਦੇ ਮਾਰਿਆ ਗਿਆ ਸੀ। ਇਕੱਲੇ ਅੰਮ੍ਰਿਤਸਰ ਦੇ ਉਹ ਇੱਕ ਪਤਾ ਨਹੀਂ ਕਿਹੜੇ ਸ਼ਹਿਰ ਦੀ ਗੱਲ ਕਰਦੇ ਆ, ਕਹਿੰਦੇ ਛੇ ਹਜ਼ਾਰ ਤਾਂ ਉੱਥੇ ਮਾਰਿਆ ਗਿਆ ਸੀ। ਉਹ ਵੀ ਉੱਥੋਂ ਪਤਾ ਲੱਗੇ ਜਿੱਥੇ ਮਿਊਨਸੀਪਲ ਜਦੋਂ ਲੱਕੜਾਂ ਦਿੰਦੇ ਸੀ ਕਿਸੇ ਨੂੰ ਜਲਾਉਣ ਲਈ, ਉੱਥੋਂ ਉੱਥੇ ਰਿਕਾਰਡ ਪਤਾ ਲੱਗ ਗਿਆ ਸਾਰਿਆਂ ਨੂੰ। ਜੇ ਕਿਤੇ ਸ਼ਾਇਦ ਉਹ ਵੀ ਰਿਕਾਰਡ ਕਹਿੰਦੇ ਨਹੀਂ ਹੁੰਦੇ ਆਪਾਂ ਚੋਰ ਦੇ ਕਹਿੰਦੇ ਨੇ ਪੈ ਪੈਰ ਚੋਰ ਦਾ ਜਾਣੀ ਪਤਾ ਲੱਗ ਹੀ ਜਾਂਦਾ ਹੁੰਦਾ, ਸੌ ਦਿਨ ਚੋਰ ਦੇ ਇੱਕ ਦਿਨ ਸਾਧ ਦਾ ਆ ਹੀ ਜਾਂਦਾ, ਉਹ ਗੱਲ ਹੋ ਗਈ। ਉਹਨਾਂ ਦਾ ਸ਼ਾਇਦ ਪੁਲਿਸ ਵਾਲਿਆਂ ਨੇ ਵੀ ਨਹੀਂ ਸੋਚਿਆ ਹੋਣਾ ਵੀ ਇਹ ਉੱਥੇ ਤੱਕ ਪਹੁੰਚ ਜਾਣਗੇ। ਉਹ ਲੱਕੜਾਂ ਜਿੱਥੋਂ ਜਾਂਦੀਆਂ ਸੀ ਉਹਨਾਂ ਨੂੰ, ਉੱਥੋਂ ਉਹਨਾਂ ਦੀ ਇਕੱਲੇ ਇਕੱਲੇ ਡਿਟੇਲ ਮਿਲ ਗਈ। ਉਹਨਾਂ ਦੀ ਅੱਖਾਂ ਦੇ ਵਿੱਚ ਇੱਕ ਦਰਦ, ਇੱਕ ਕੌਮ ਲਈ ਜਜ਼ਬਾਤ, ਜੋ ਮਤਲਬ ਇੱਕ ਨਾ ਰੂਹਾਨੀਅਤ ਦਿਲੋਂ ਕਹਿੰਦੇ ਹੁੰਦੇ ਵੀ ਜਜ਼ਬਾ, ਅਤੇ ਉਹ ਸਾਹਮਣੇ ਖੜ੍ਹਨ ਦਾ ਉਹਨਾਂ ਨੂੰ ਪਤਾ ਸੀ ਵੀ ਉਹਨਾਂ ਦੀ ਸ਼ਹਾਦਤ ਹੋ ਜਾਣੀ ਆ ਹੁਣ।
ਜਦੋਂ ਕਿ ਉਹ ਕਹਿੰਦੇ ਕੈਨੇਡਾ ਵੀ ਗਏ ਸੀ, ਉਹਨਾਂ ਨੂੰ ਵਾਪਸ ਵੀ ਨਹੀਂ ਜਾਣ ਦਿੰਦੇ, ਪਰ ਉਹ ਕਹਿੰਦੇ ਨਹੀਂ ਸੀ ਮੈਂ ਜਾਣਾ ਹੀ ਜਾਣਾ। ਗੁਰੂ ਕਹਿੰਦੇ ਨਹੀਂ ਹੁੰਦੇ ਵੀ ਗੁਰੂ ਦੀ ਮਿਹਰ ਹੁੰਦੀ ਆ ਜੇ ਤੇ ਉਹਨੂੰ ਫਿਰ ਉਹ ਕੰਮ ਕਰਨਾ ਹੀ ਹੁੰਦਾ ਵਾ। ਤਾਂ ਉਹਨਾਂ ਨੂੰ ਲਾਸ਼ਾਂ ਲੱਭਦੇ ਲੱਭਦੇ ਖੁਦ ਵੀ ਲਾਸ਼ ਹੀ ਬਣ ਗਏ, ਅਗਿਆਤ ਲਾਸ਼ਾਂ ਲੱਭਦੇ ਲੱਭਦੇ ਖੁਦ ਵੀ ਅਗਿਆਤ ਹੀ ਹੋ ਗਏ। ਉਹਨਾਂ ਦੀ ਵੀ ਉਹਨਾਂ ਦਾ ਵੀ ਕਹਿੰਦੇ ਕੁਛ ਪਤਾ ਨਹੀਂ ਲੱਗਿਆ ਫਿਰ। ਇੱਕ ਚੀਜ਼ ਮੈਂ ਹੋਰ ਦੇਖੀ ਉੱਥੇ ਜਿਹੜੀ ਕਿ ਮੈਨੂੰ ਬੜੀ ਅਜੀਬ ਲੱਗੀ, ਕਿਉਂਕਿ ਮੈਂ ਚਲੋ ਕਮੈਂਟ ਪੜ੍ਹਦਾ ਸੀ ਉਹਦੇ ਵੀ ਥੱਲੇ ਕਮੈਂਟ ਕੀ ਲਿਖਿਆ ਹੋਇਆ। ਕਮੈਂਟ ਪੜ੍ਹੇ ਮੈਂ ਮੈਂ ਨਾ ਮੇਰੇ ਦਿਮਾਗ 'ਚ ਆਇਆ, ਮੈਂ ਜਦੋਂ ਥੋੜ੍ਹੇ ਜਿਹੇ ਕਮੈਂਟ ਦੇ ਕੇ ਸਾਰੇ ਸਲੂਟ ਕਿਸੇ ਮਤਲਬ ਕੋਈ ਜਿੰਦਾਬਾਦ ਲਿਖ ਰਿਹਾ ਸੀ, ਕੋਈ ਥੱਲੇ, ਜਦੋਂ ਮੇਰੇ ਮੇਰੇ ਨਾ ਦਿਮਾਗ ਦੇ ਵਿੱਚ ਹਮੇਸ਼ਾ ਉਹ ਚੀਜ਼ ਆਉਂਦੀ ਹੁੰਦੀ ਜਿਵੇਂ ਕਹਿ ਲਓ ਵੀ ਜਿਹੜੀ ਕਿਸੇ 'ਤੇ ਸ਼ਾਇਦ ਹੀ ਆਉਂਦੀ, ਜੋ ਬੰਦਾ ਸੋਚਦੇ ਤਾਂ ਹਨ, ਮੇਰੇ ਤੋਂ ਵੀ ਵੱਧ ਦਿਮਾਗੀ ਲੋਕ ਨੇ ਬਥੇਰੇ ਐ। ਤਾਂ ਮੈਨੂੰ ਐਂ ਲੱਗਿਆ ਵੀ ਸ਼ਾਇਦ ਇਹਦੇ ਵਿੱਚ ਕਿਸੇ ਦਾ ਹਿੰਦੂ ਵੀਰ ਭੈਣ ਦਾ ਕਮੈਂਟ ਨਹੀਂ ਹੋਣਾ। ਮੈਂ ਥੱਲੇ ਦੇਖੀ ਗਿਆ, ਦੇਖੀ ਗਿਆ, ਦੇਖੀ ਗਿਆ ਕਮੈਂਟ, ਬੜੇ ਕਮੈਂਟ ਆਏ ਹੋਏ ਸੀ ਉਹਨਾਂ ਨੂੰ, ਮਿਲੀਅਨ ਦੇ ਹਿਸਾਬ ਨਾਲ ਕਮੈਂਟ ਆਏ ਹੋਏ ਹੋਣੇ ਆ। ਮੈਨੂੰ ਕੋਈ ਕਮੈਂਟ ਨਹੀਂ ਲੱਭਿਆ ਬਈ। ਹਾਰ ਕੇ ਮੈਂ ਕਮੈਂਟ ਵੀ ਇਸ ਚੀਜ਼ 'ਤੇ ਵੀ ਕਰਿਆ ਵੀ ਕਾਹਦੀ ਕਹਿੰਦੇ ਨੇ ਉਹਦੇ ਭਾਈਚਾਰਕ ਸਾਂਝ ਆ ਕਾਹਦੀ ਹੈ। ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਹਿੰਦੂ ਗਲਤ ਨੇ, ਹੈਗੇ ਨੇ ਆਪਣੇ ਨਾਲ ਹਿੰਦੂ ਖੜ੍ਹੇ ਨੇ, ਖੜ੍ਹਦੇ ਵੀ ਨੇ, ਹਜੇ ਹੁਣ ਵੀ ਖੜ੍ਹਦੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨਦੇ ਨੇ, ਸਾਰਾ ਕੁਛ ਉਹਨਾਂ ਨੂੰ ਪਤਾ ਜਿਹੜੇ ਸਹੀ ਨੇ। ਪਰ ਉਹਦੇ ਵਿੱਚ ਕਿਸੇ ਹਿੰਦੂ ਦਾ ਵੀਰ ਭੈਣ ਦਾ ਕੋਈ ਕਮੈਂਟ ਨਹੀਂ ਸੀ। ਬੜੀ ਅਜੀਬ ਜਿਹੀ ਗੱਲ ਆ, ਸੁਣ ਕੇ ਤੁਹਾਨੂੰ ਵੀ ਸ਼ਾਇਦ ਅਜੀਬ ਲੱਗਦੀ ਹੋਊ। ਭਾਈ ਖਾਲੜਾ ਜੀ ਦੀ ਲਾਸਟ ਸਪੀਚ ਵੀਡੀਓ ਪਈ ਆ YouTube 'ਤੇ, ਤੁਸੀਂ ਦੇਖ ਲਿਓ ਕੱਢ ਕੇ ਚਾਹੇ, ਜਿਹਨੂੰ ਇਹ ਮੇਰੀ ਗੱਲ ਗਲਤ ਲੱਗਦੀ ਆ। ਹਾਂ, ਮੈਂ ਕਮੈਂਟ ਕਰਤਾ, ਸ਼ਾਇਦ ਹੁਣ ਕੋਈ ਜਾਣ ਕੇ ਕਰ ਦੇਵੇ, ਹਾਂ, ਕਿਉਂਕਿ ਤੁਹਾਨੂੰ ਪਤਾ ਪ੍ਰੋਪਗੈਂਡਾ ਆਪਣੇ ਖਿਲਾਫ ਬੜਾ ਚੱਲ ਰਿਹਾ, ਸਿੱਖਾਂ ਦੇ ਖਿਲਾਫ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਪਿਆ ਵਾ ਉਹ ਚੀਜ਼ ਨੂੰ ਸੱਚ ਝੁਠਲਾਉਣ 'ਤੇ, ਜੋ ਸੱਚਾਈ ਹੋਈ ਹੋਈ ਆ, ਸੱਚ ਨੂੰ ਝੂਠਾ ਸਾਬਤ ਕਰਨ ਲੱਗੇ ਹੋਏ ਨੇ। ਜੋ ਸੱਚ ਉਹ ਰੂਹਾਂ ਨਾਲ ਵਰਤਿਆ ਹੋਇਆ ਵਾ, ਜੋ ਸੱਚ ਉਹ ਸਾਡੀਆਂ ਭੈਣਾਂ ਉਹ ਮਾਵਾਂ ਨਾਲ ਉਹਨਾਂ ਨੇ ਆਪਣੇ ਹੱਡਾਂ 'ਤੇ ਹੰਢਾਇਆ ਹੋਇਆ। ਉਹ ਕਹਿੰਦੇ ਅਸੀਂ ਜਦੋਂ ਲਾਸ਼ਾਂ ਉੱਥੇ ਸਾਨੂੰ ਕੱਲ੍ਹ ਪਹਿਲਾਂ ਤਾਂ ਨੌਜਵਾਨਾਂ ਦੀਆਂ ਸਾਨੂੰ ਲੱਭੀਆਂ ਅਣਗਿਣਤ ਵੀ ਰਿਕਾਰਡ, ਪਰ ਉੱਥੇ ਫਿਰ ਕਹਿੰਦੇ ਸਾਨੂੰ ਬਜ਼ੁਰਗਾਂ ਦੀਆਂ ਵੀ ਲੱਭੀਆਂ, ਬਜ਼ੁਰਗਾਂ ਦੇ ਵੀ ਨਾ ਉੱਥੇ ਪਤਾ ਲੱਗੇ, ਹੋਰ ਤਾਂ ਹੋਰ ਮਾਵਾਂ ਦੀਆਂ ਵੀ ਲੱਭੀਆਂ ਬਜ਼ੁਰਗਾਂ, ਹੋਰ ਤਾਂ ਹੋਰ ਭੈਣਾਂ ਦੀਆਂ ਵੀ ਲੱਭੀਆਂ, ਕਹਿੰਦੇ ਬੀਬੀਆਂ ਦੀਆਂ ਵੀ ਲੱਭੀਆਂ।
ਉਹ ਕਿੱਡੇ ਬੜੇ ਉਹ ਰਾਖਸ਼ ਹੋਣੇ ਨੇ। ਚਲੋ ਆਪਾਂ ਕਹਿੰਦੇ ਹਾਂ ਵੀ ਗੁੱਸੇ 'ਚ ਬੰਦਿਆਂ ਨੇ ਦੋ ਚਾਰ ਮਾਰਤੇ, ਸੌ ਮਾਰਤੇ, ਦੋ ਸੌ ਮਾਰਤੇ, ਕਿੰਨਾ ਉਹਨਾਂ ਦੇ ਅੰਦਰ ਨਫ਼ਰਤ ਹੋਊਗੀ ਜਾਂ ਕੀ ਮਤਲਬ ਉਹਨਾਂ ਦੇ ਅੰਦਰ ਯਾਰ ਐਸਾ ਭਰਿਆ ਹੋਇਆ ਵਾ, ਉਹ ਹਜੇ ਵੀ ਹੈਗਾ ਵਾ ਬੰਦਿਆਂ ਦੇ ਅੰਦਰ। ਇਹ ਨਹੀਂ ਗੱਲ ਹੈਗੀ ਜੇ ਸਹੀ ਨੇ ਤਾਂ ਗਲਤ ਵੀ ਨੇ, ਹਜੇ ਵੀ ਨੇ, ਕਿਉਂਕਿ ਉਹ ਨਫ਼ਰਤ ਹੀ ਆ ਜਿਹੜਾ ਉਹਨਾਂ ਨੂੰ ਕਿਸੇ ਤੋਂ ਕਮੈਂਟ ਤੱਕ ਨਹੀਂ ਕਰ ਹੋਇਆ। ਉਹ ਇੱਕ ਹਿਊਮਨ ਰਾਈਟ ਵਾਲਾ ਬੰਦਾ ਸੀ, ਇੱਕ ਕਹਿੰਦੇ ਨੇ ਹੁੰਦੇ ਜੋ ਲੋਕਾਂ ਦੇ ਨਾਲ ਜਦੋਂ ਕੁਛ ਹੋ ਜਾਂਦਾ ਉਹਨਾਂ ਦੇ ਆਵਾਜ਼ ਚੱਕਣ ਵਾਲੇ ਹੁੰਦੇ ਆ ਹਿਊਮਨ ਰਾਈਟ ਵਾਲੇ, ਮਨੁੱਖੀ ਅਧਿਕਾਰਾਂ ਵਾਲੇ। ਉਹ ਪਰ ਉਹਦੇ ਲਈ ਤਾਂ ਯਾਰ ਅਗਲਾ ਸਲੂਟ ਤਾਂ ਲਿਖ ਹੀ ਸਕਦਾ ਯਾਰ। ਹੁਣ ਮੈਂ ਤਾਂ ਬਈ ਲਿਖਦਾ ਵਾਂ, ਹੋਰਾਂ ਦਾ ਤਾਂ ਮੈਨੂੰ ਪਤਾ ਨਹੀਂ। ਹੁਣ ਜੇ ਮੈਨੂੰ ਤਾਂ ਕੋਈ ਚਾਹੇ ਬੰਦਾ ਉਹ ਜਿਹੜਾ ਮਰਜ਼ੀ ਜਾਤ ਧਰਮ ਦਾ ਹੋਵੇ, ਉੱਥੇ ਮੁਸਲਮਾਨਾਂ ਦੇ ਵੀ ਕਮੈਂਟ ਸੀ। ਇਹੋ ਜਿਹੀ ਕਿਹੜੀ ਯਾਰ ਇੰਨੀ ਕਿਹੜੀ ਨਫ਼ਰਤ ਆ ਇਹਨਾਂ ਦੇ ਅੰਦਰ। ਹੋਰ ਵੀ ਮੈਂ ਬਹੁਤ ਚੀਜ਼ਾਂ ਨੋਟਿਸ ਕਰਦਾ ਮੈਂ ਹੁਣ ਮੈਂ ਪਰ ਐਂ ਦਾ ਕਹਿ ਨਹੀਂ ਸਕਦਾ ਹੈਗਾ ਕਿਉਂਕਿ ਮੇਰੇ ਕੋਲ ਤੱਥ ਨਹੀਂ ਇਹ ਚੀਜ਼ ਦਾ, ਮੇਰੇ ਕੋਲ ਸਬੂਤ ਤੱਥ ਆ, ਮੈਂ ਤੁਹਾਨੂੰ ਤਾਂ ਦੱਸਦਾ। ਮੈਨੂੰ ਬੜੀ ਗਲਤ ਗੱਲ ਲੱਗੀ ਯਾਰ ਇਹ। ਗਲਤ ਗੱਲ ਹੈ ਜਾਂ ਨਹੀਂ, ਬਾਕੀ ਤੁਸੀਂ ਦੱਸਿਓ ਵੀ ਮੈਂ ਸਹੀ ਹਾਂ ਜਾਂ ਗਲਤ ਹਾਂ, ਮੈਨੂੰ ਕਮੈਂਟ ਕਰਕੇ ਦੱਸ ਦਿਓ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਭਰਾਵੋ ਭੈਣੋ, ਤੁਹਾਡਾ ਸਾਥ ਦੀ ਮੈਨੂੰ ਵੀ ਲੋੜ ਆ। ਸ਼ਾਇਦ ਆਹ ਗੱਲ ਜਿਹੜੀ ਮੈਂ ਨੋਟਿਸ ਕਰੀ ਆ, ਕੀ ਪਤਾ ਕਿਸੇ ਹੋਰ ਨੇ ਕਰੀ ਆ ਜਾਂ ਨਹੀਂ, ਜੇ ਕਰੀ ਹੋਊਗੀ ਤਾਂ ਹਾਂ ਕਮੈਂਟ ਕਰਕੇ ਸ਼ਾਇਦ ਹੁਣ ਤੁਸੀਂ ਵੀ ਦੇਖ ਲਓ। ਇੱਕ ਗੱਲ ਹੋਰ, ਉਹ ਵੀਡੀਓ ਜ਼ਰੂਰ ਦੇਖਣੀ ਚਾਹੀਦੀ ਆ ਹਰੇਕ ਵੀਰ ਭੈਣ ਨੂੰ, ਖਾਸ ਕਰਕੇ ਜਿਹੜਾ ਪੰਜਾਬੀ ਆ। ਉੱਥੋਂ ਪਤਾ ਲੱਗ ਜਾਂਦਾ ਵਾ ਵੀ ਚੁਰਾਸੀ ਜਿਹੜੀ ਕਹਿੰਦੇ ਨਹੀਂ ਹੁੰਦੇ ਨੈਵਰ ਫੋਰਗੇਟ, ਵੀ ਚੁਰਾਸੀ ਨਾ ਭੁੱਲਣ ਯੋਗ ਨਾ ਬਖਸ਼ਣ ਯੋਗ। ਉਹਨਾਂ ਦੀ ਅੱਖਾਂ ਦੇਖ ਕੇ ਤੁਸੀਂ ਸਮਝ ਜਾਣਾ ਵੀ ਕਿਉਂ ਇਹ ਸ਼ਬਦ ਕਹੇ ਜਾਂਦੇ ਨੇ, ਨਾ ਭੁੱਲਣ ਯੋਗ ਨਾ ਬਖਸ਼ਣ ਯੋਗ। ਅੱਗੇ ਵੀ ਮੇਰੇ ਸਾਹਮਣੇ ਕਈ ਵਾਰੀ ਵੀਡੀਓ ਆਈ ਸੀ, ਮੈਂ ਦੇਖੀ ਨਹੀਂ ਸੀ, ਅੱਜ ਪਤਾ ਨਹੀਂ ਵੀ ਮੈਂ ਦੇਖ ਲਈ, ਮਨ ਬੜਾ ਯਾਰ ਅਪਸੈਟ ਹੋ ਗਿਆ, ਯਾਨੀ ਅੰਦਰੋਂ ਦਿਲ ਰੋ ਰਿਹਾ, ਮੈਂ ਇੱਕ ਅੱਖਾਂ 'ਚੋਂ ਹੰਝੂ ਨਹੀਂ ਮੇਰੇ ਆ ਰਹੇ ਬਸ। ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤਾਂ ਤਾਂ ਕਮੈਂਟ ਕਰਕੇ ਦੱਸ ਦਿਓ, ਨਹੀਂ ਵਧੀਆ ਲੱਗੀ ਤਾਂ ਵੀ ਦੱਸ ਦਿਓ। ਧੰਨਵਾਦ ਜੀ।